ਸੋ ਕਿਸਾਨ ਵੀਰੋ, ਆਹ ਜਿਹੜੀਆਂ ਡੱਬ ਖੜੱਬੀਆਂ ਆਪਾਂ ਵਹਿੜਾਂ ਦੇ ਦਰਸ਼ਨ ਕਰ ਰਹੇ ਹਾਂ, ਜਿਸ ਤਰ੍ਹਾਂ ਮੈਂ ਜਿਹੜਾ ਪਹਿਲਾ ਮੁਕਾਬਲਾ ਆਪਣਾ ਜਰਸੀ ਦਾ ਹੋਇਆ,
ਗੁਰਸੇਵਰ ਕੱਤਾ ਫੜਾਈਆ।
ਇਹ ਕਿ ਉਹ ਕਥਨ ਆਪਾਂ ਜਿਹੜਾ ਕਿਸੇ ਵੇਲੇ ਪਰਮੇਸ਼ਰ ਕਿਰਪਾ ਕਰੇ, ਇਹ ਇਸ 82 ਮੀਟਰ ਵਾਲੇ ਰਿਕਾਰਡ ਨੂੰ ਬ੍ਰੇਕ ਕਰਨਗੀਆਂ, ਕਿਉਂਕਿ ਕਿਸੇ ਵੀ ਚੀਜ਼ ਦਾ ਕੋਈ ਆਪਾਂ ਅੰਤ ਨਹੀਂ ਪਾ ਸਕਦੇ।
ਅਜੀਤ ਵਾਲੀ ਹੈ। ਅਜੀਤ ਡੇਅਰੀ ਫਾਰਮ ਵਾਲਿਆਂ ਦੀ ਵੱਛੀ ਬਾਹਰ ਆ ਬਈ, 805 ਨੰਬਰ, ਜਲਦੀ ਲੈ ਕੇ ਆਓ।
ਜੱਜ ਸਾਹਿਬ ਜੱਜਮੈਂਟ ਕਰ ਰਹੇ ਆ, ਤੋਰ ਤੋਂ ਨੰਬਰ ਲਾ ਰਹੇ ਆ। ਜਿਸ ਹਿਸਾਬ ਨਾਲ ਨੰਬਰ ਲੱਗੇ ਉਸ ਹਿਸਾਬ ਨਾਲ ਇਹਨੂੰ 1 ਤੋਂ ਲੈ ਕੇ 10 ਨੰਬਰ ਤੱਕ ਕੱਢਣਗੇ। 26 ਆ ਟੋਟਲ।
ਅਸੀਂ PDFA ਵੱਲੋਂ ਜੀ ਆਇਆਂ welcome ਕਹਿੰਦੇ ਆ ਜੀ ਸਰਦਾਰ ਅਮਨਦੀਪ ਸਿੰਘ ਜੀ। ਲਓ ਵੀ ਤੋਰਾ, ਹਲਕਾ ਹਲਕਾ ਤੋਰ ਬਈ, ਥੋੜਾ ਕਰੋ ਅੱਗੇ ਨੂੰ। ਬਹੁਤ ਛੋਟੇ ਕੱਦ ਦੀਆਂ, ਛੋਟੀ ਉਮਰ ਦੀਆਂ ਵੱਛੀਆਂ, ਮਤਲਬ ਇਸ ਵਾਰ ਰਿੰਗ ਦੇ ਵਿੱਚ ਦਿਸ ਰਹੀਆਂ। ਟ੍ਰੇਨਿੰਗ ਵੀ ਫੁੱਲ ਆ ਫਾਰਮਰਾਂ ਦੀ। ਨਹੀਂ, ਕਈ ਵਾਰੀ ਬੰਦਾ ਇੰਨੇ ਕੁ ਦੇਖ ਕੇ ਅਗਲਾ ਕਹਿੰਦਾ, ਕੋਈ ਗੱਲ ਨਹੀਂ, ਪਹਿਲੇ 10 ਤਾਂ ਨਿਕਲਣੇ ਆ, ਪਰ ਤੁਸੀਂ ਜੇਤੂ ਹੀ ਹੋ। ਤੁਸੀਂ ਪੂਰੇ 150 ਵੱਛੀਆਂ ਦੇ ਵਿੱਚੋਂ ਪਹਿਲੇ 25 26 ਚ ਆ ਗਏ, ਤੁਹਾਡੇ ਲਈ ਇਹੀ ਬਹੁਤ ਵੱਡੀ ਗੱਲ।
150 ਦੇ ਵਿੱਚੋਂ 26 ਕੱਢੀਆਂ ਸੀ, 26 ਦੇ ਵਿੱਚੋਂ 10 ਕਰ ਲਈਆਂ ਟੌਪ 10 ਚ। ਹੁਣ ਇਹਨਾਂ ਚੋਂ 1, 2, 3, ਫਸਟ, ਸੈਕੰਡ ਤੇ ਥਰਡ ਕੱਢਣਗੇ।
ਬਲੈਤੋਂ ਬੁਲਾਏ ਜਿੱਥੋਂ ਆਪਾਂ ਸੀਮਨ ਲਿਆਂਦਾ।
ਆਹ 10 ਗਾਵਾਂ ਆਈਆਂ। 150 ਤੋਂ ਪਹਿਲਾਂ 26 26 ਚੋਂ ਫਿਰ 10 ਕੱਢੀਆਂ, 10 ਚੋਂ ਹੁਣ ਸਿਲੈਕਟ ਕਰ
ਇਹ 11 ਹੋ ਗਿਆ ਜੀ। ਫੇਰ ਨਾ ਕਿਹੋ ਕਿ ਮੇਰੀ ਅੱਖ ਦੇ ਝਮਕੇ 'ਚ ਕੰਮ ਹੋ ਗਿਆ। ਵਧੀਆ ਤਰੀਕੇ ਨਾਲ ਤੋਰੋ।
ਹੈਂ? ਚਲੋ।
ਟੌਪ 10, ਟੌਪ 10 ਚੋਂ ਕੱਢਾਂਗੇ ਟੌਪ 3, ਫਸਟ, ਸੈਕੰਡ ਤੇ ਥਰਡ।
ਲਓ ਬਈ।
ਆ ਭੈਣ ਵੀ ਲੈ ਕੇ ਆਈ ਹੈ, ਵੀ ਸ਼ੌਂਕ ਦੇਖੋ ਜੀ।
11 में से एक और ਬਾਹਰ
ਭੈਣ ਵੀ ਆਪਦੀ ਵੱਛੀ ਲੈ ਕੇ ਆਈ, 651 ਨੰਬਰ। ਦੇਖੋ ਕੀ ਪੋਜੀਸ਼ਨ ਆਉਂਦੀ ਹੈ। ਸੱਤਵਾਂ ਨੰਬਰ।
ਲਓ ਬਈ। ਤੀਜਾ ਨੰਬਰ ਦੇਖੋ, ਜੇ ਕਿਸੇ ਨੂੰ ਚਾਹੀਦਾ ਬਾਹਰ ਖੜੀ ਕਰੋ ਜੀ, ਪਹਿਲੇ ਤਿੰਨਾਂ ਚੋਂ।
ਲਓ ਜੀ, ਆ ਗਿਆ ਤੀਜਾ ਝੋਲ।
ਆ ਗਿਆ ਤੀਜਾ ਮਿਲ ਜਾਂਦੀ ਕਈ ਵਾਰੀ। ਲਓ ਬਈ, ਤੀਜਾ ਨੰਬਰ।
ਤੀਜਾ ਨੰਬਰ, ਤੀਜਾ ਨੰਬਰ। ਸੇਰੋਂ ਵਾਲੇ ਬਾਈ ਦਾ ਤੀਜਾ ਨੰਬਰ ਆਇਆ, ਕੁਲਦੀਪ ਸਿੰਘ ਕਾਲਾ ਸਿੰਘ ਸੇਰੋਂ। ਹੁਣ ਪਹਿਲਾ ਨੰਬਰ ਚੂਜ਼ ਕਰਨਗੇ।
ਦੇਖੋ ਬਈ, ਅੱਜ ਦਾ ਬਹੁਤ ਦਿਲਚਸਪ ਮੁਕਾਬਲਾ।
ਇਹਨਾਂ ਦਾ ਫਾਈਨਲ ਆ, ਇਹਨਾਂ ਦਾ ਫਾਈਨਲ ਆ। ਆ ਦੋ ਰਹਿ ਗਏ।
ਦੋਵੇਂ ਵੱਛੀਆਂ ਬਠਿੰਡਾ ਜ਼ਿਲ੍ਹਾ ਬਠਿੰਡਾ।
ਪਹਿਲੇ ਨੰਬਰ ਤੇ ਆ ਗਿਆ, ਪਹਿਲੇ ਨੰਬਰ ਤੇ ਆਈ ਹੈ ਜੀ, ਪਹਿਲੇ ਨੰਬਰ ਤੇ।
ਬਠਿੰਡਾ ਜ਼ਿਲ੍ਹਾ ਬਾਜੀ ਮਾਰ ਗਿਆ।
ਬੇਨਤੀ ਸੁਣੋ ਜੀ, ਬਠਿੰਡਾ ਦੂਸਰਾ ਜ਼ਿਲ੍ਹਾ ਬਠਿੰਡਾ, ਬਠਿੰਡੇ ਵਾਲੇ ਲੈ ਗਏ ਵੀ ਬਾਜੀ ਅੱਜ ਪਹਿਲਾ ਤੇ ਦੂਜਾ। ਚੜਾਈ ਹੈ ਵੀ ਬਠਿੰਡੇ ਵਾਲਿਆਂ ਦੀ, ਪੂਰੀਆਂ 35 ਲੈ ਕੇ ਆਏ ਸੀ ਬਠਿੰਡੇ ਵਾਲੇ।
ਪਹਿਲੇ ਨੰਬਰ ਵਾਲੀ ਵੱਛੀ।
ਬਹੁਤ ਵਧਾਈਆਂ ਇਹਨਾਂ ਮਿੱਤਰਾਂ ਨੂੰ, ਬਹੁਤ ਵਧੀਆ ਐਨੀਮਲ। 150 ਵੱਛੀ ਨੂੰ
150 ਚੋਂ 26, 26 ਚੋਂ 10, 10 ਚੋਂ 1, 2, 3। ਦੇਖੋ, ਨਿੱਕੇ ਨਿੱਕੇ ਬੱਚੇ ਨੂੰ ਵੀ ਸ਼ੌਂਕ ਪਾਇਆ ਵਾ।
ਲਿਆਓ ਲਿਆਓ, ਇੱਕ ਬੰਦਾ, ਇੱਕ ਬੰਦਾ।
ਖੀਰੀਆਂ ਦੇ ਵਿੱਚ ਪਹਿਲੀ ਪੋਜੀਸ਼ਨ।
ਸਫਾਈ ਕਰਮਚਾਰੀ।